ਸਾਨੂੰ ਪਾਣੀ ਆਉਂਦਾ ਸੀ ਬੰਨ ਬੰਨ ਜਨਾ ਤੇ ਅਸੀਂ ਆਪਣਾ ਪਰਿਵਾਰ ਜਿਹੜਾ ਪਾਣੀ ਦੇ ਵਿੱਚੋਂ ਕੱਢ ਕੇ ਤੇ ਅਸੀਂ ਇਹ ਪੁਲ ਤੇ ਲਿਆਂਦਾ।
ਹਾਂ
ਸੁੱਤੇ ਪਿਆ ਪਾਣੀ ਆਇਆ ਸੀ ਤੇ ਸਵੇਰੇ ਅੱਠ ਵਜੇ ਤੇ ਅਸੀਂ ਆਪਣਾ ਪਰਿਵਾਰ ਕੱਢ ਕੇ ਅਸੀਂ ਪੁਲ ਤੇ ਲਿਆਂਦਾ ਜੀ। ਤੇ ਸਾਡਾ ਕੁਛ ਨਹੀਂ ਬਚਿਆ, ਨਾ ਕੋਈ ਮੰਜਾ, ਨਾ ਕੋਈ ਬਿਸਤਰਾ, ਨਾ ਬੱਚਿਆਂ ਦੇ ਕੱਪੜੇ, ਸਾਡਾ ਕੁਛ ਨਹੀਂ ਬਚਿਆ ਜੀ।
ਹੂੰ
ਪਾਕਿਸਤਾਨ ਇੱਥੋਂ ਹੈਗਾ ਜੀ ਇੱਕ ਕਿਲੋਮੀਟਰ ਤੇ ਅੱਧਾ ਕਿਲੋਮੀਟਰ ਹੈਗਾ ਇਹ ਪੁਲ ਹੈ ਤੇ ਇਸ ਤੋਂ ਬਾਅਦ ਅੱਗੇ ਹੈਗਾ ਦੋ ਦੋ ਕਿਲੋਮੀਟਰ ਹੈਗਾ ਹੈ।
ਅੱਛਾ।
ਨਾ ਕੋਈ ਮੰਜਾ ਕੋਈ ਰਹਿ ਗਿਆ, ਨਾ ਕੋਈ ਸਾਡਾ ਕੋਈ ਕੁਛ ਹਿਸਾਬ ਨਾਲ ਕੋਈ ਚੀਜ਼ ਨਹੀਂ ਰਹਿ ਗਈ, ਗਲ ਦੇ ਕੱਪੜੇ ਵੀ ਨਹੀਂ ਰਹਿ ਗਏ।
ਮਦਦ ਕੇ ਲਈ ਆਇਆ ਕੋਈ ਤੁਹਾਡੇ?
ਹਾਂਜੀ, ਸਾਨੂੰ ਰਾਸ਼ਨ ਪਾਣੀ ਜੀ ਮਿਲਿਆ
ਬਸ ਰਾਸ਼ਨ ਦੇ ਗਏ ਵੇ
ਹਾਂ।
ਤੇ ਬਾਕੀ ਬਿਸਤਰਾ ਤੇ ਮੰਜੇ ਚਾਰ, ਅਸੀਂ ਆਖੇ ਮੰਜੇ ਚਾਰ ਸਾਨੂੰ ਦੇ ਜੋ।
ਤੇ ਬਿਸਤਰੇ ਦੇ ਨਾਲ।
ਰਾਤ ਦੇ ਪੌਣੇ ਦਸ ਵਜੇ ਨੇ, ਅਸੀਂ ਉਸ ਥਾਂ ਤੇ ਪਹੁੰਚੇ ਹਾਂ ਜਿੱਥੇ ਘਣੀਏ ਕੇ ਬੇਟ ਪਿੰਡ, ਜਿਹੜਾ ਕਿ ਸਭ ਤੋਂ ਵੱਧ ਜਿਹੜਾ ਦੋ ਤਿੰਨ ਪਿੰਡ ਜਿਹੜੇ ਹੋਏ ਜਿੱਥੇ ਹੜ੍ਹਾਂ ਦੀ ਤਬਾਹੀ ਹੋਈ ਪੂਰੀ, ਤੇ ਦਰਿਆ ਦੇ ਪਾਰ ਘਣੀਏ ਕੇ ਬੇਟ ਪਿੰਡ ਹੈਗਾ ਤੇ ਉੱਥੇ ਨੁਕਸਾਨ ਹੋਇਆ। ਤੇ ਉੱਥੋਂ ਦਾ ਇੱਕ ਪਰਿਵਾਰ ਹੈ ਜਿਹਦਾ ਨੁਕਸਾਨ ਹੋਇਆ ਤੇ ਉਹ ਉੱਥੋਂ ਬਾਹਰ ਨਿਕਲ ਕੇ ਆਪਣੇ ਘਰੋਂ ਤੇ ਆਹ ਦੇਖੋ ਇੱਥੇ ਪੁਲ ਦੇ ਜਿਹੜਾ ਬਣ ਰਿਹਾ ਪੁਲ, ਉੱਥੇ ਆਪਣਾ ਰੈਣ ਬਸੇਰਾ ਬਣਾ ਕੇ ਬੈਠਿਆ, ਆਪਣੀ ਝੁੱਗੀ ਪਾ ਕੇ ਪਾ ਕੇ ਬੈਠੇ ਆ। ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਆ ਤਾਂ ਅਸੀਂ ਮਤਲਬ ਸਬੱਬ ਨਾਲ ਹੀ ਇਸ ਰਸਤੇ ਆ ਗਏ ਸੀ, ਪਰ ਸਾਨੂੰ ਇਹ ਪਰਿਵਾਰ ਮਿਲ ਗਿਆ ਇੱਥੇ। ਦੇਖੋ ਇਹ ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਸਤਪਾਲ ਸਿੰਘ ਜੀ।
ਹੈ ਸਤਪਾਲ ਸਿੰਘ।
ਸਤਪਾਲ ਸਿੰਘ ਜੀ। ਜੀ।
ਪਿੰਡ ਕਿਹੜਾ?
ਮੇਰਾ ਪਿੰਡ ਘਣੀਏ ਕੀ ਬੇਟ ਹੈ ਜੀ।
ਘਣੀਏ ਕੇ ਬੇਟ। ਤੇ ਇਹ ਤੁਸੀਂ ਫਿਰ ਕਿਵੇਂ ਇੱਥੇ ਕਿਵੇਂ ਆਏ? ਕਿ
ਅਸੀਂ ਅਸੀਂ ਜੀ ਬਾਬੂ ਜੀ ਅਸੀਂ ਰਹਿੰਦੇ ਹਾਂ ਘਣੀਏ ਕੀ ਬੇਟ ਤੇ ਸਾਡਾ ਜਿਹੜਾ ਪਰਿਵਾਰ ਸੀ ਨਾ, ਸਾਨੂੰ ਪਾਣੀ ਆਉਂਦਾ ਸੀ ਬੰਨ ਬੰਨ ਜਨਾ ਤੇ ਅਸੀਂ ਆਪਣਾ ਪਰਿਵਾਰ ਜਿਹੜਾ ਪਾਣੀ ਦੇ ਵਿੱਚੋਂ ਕੱਢ ਕੇ ਤੇ ਅਸੀਂ ਇਹ ਪੁਲ ਤੇ ਲਿਆਂਦਾ ਹੈ।
ਹਾਂ ਹਾਂ। ਕਿੱਡਾ ਕਿੰਨਾ ਪਾਣੀ ਆਇਆ, ਕਦੋਂ ਆਇਆ ਤੁਹਾਡੇ?
ਤੇ ਪਾਣੀ ਹਾਂ ਰਾ ਰਾਤ ਸੁੱਤੇ ਪਿਆ ਅਸੀਂ।
ਰਾਤ ਨੂੰ ਸੁੱਤੇ ਪਿਆ, ਦਿਨ ਸਵੇਰੇ ਸੁੱਤੇ ਪਿਆ ਆਇਆ ਸੀ?
ਹਾਂਜੀ, ਸੁੱਤੇ ਪਿਆ ਪਾਣੀ ਆਇਆ ਸੀ ਤੇ ਸਵੇਰੇ ਅੱਠ ਵਜੇ ਤੇ ਅਸੀਂ ਆਪਣਾ ਪਰਿਵਾਰ ਕੱਢ ਕੇ ਅਸੀਂ ਪੁਲ ਤੇ ਲਿਆਂਦਾ ਜੀ।
ਅੱਛਾ।
ਤੇ ਸਾਨੂੰ ਸਾਡੇ ਸਾਡੇ ਪੰਜ ਬੱਚੇ ਜੀ, ਤਿੰਨ ਕਾਕੇ ਨੇ ਤੇ ਦੋ ਗੁੱਡੀਆਂ ਨੇ ਤੇ ਦੋ ਜੀ ਆਪ ਅਸੀਂ।
ਕਿੰਨੇ ਬੱਚੇ ਤੁਹਾਡੇ ਕੀ ਹੈ? ਅੱਛਾ ਅੱਛਾ
ਤੇ ਅਸੀਂ ਆਪਣੇ ਬੜੇ ਮੁਸ਼ਕਲ ਨਾਲ ਅਸੀਂ ਆਪਣੇ ਬੱਚੇ ਬਚਾ ਕੇ ਤੇ ਅਸੀਂ ਬਾਹਰ ਲਿਆਂਦੇ ਨੇ। ਤੇ ਸਾਡਾ ਕੁਛ ਨਹੀਂ ਬਚਿਆ, ਨਾ ਕੋਈ ਮੰਜਾ, ਨਾ ਕੋਈ ਬਿਸਤਰਾ, ਨਾ ਬੱਚਿਆਂ ਦੇ ਕੱਪੜੇ, ਸਾਡਾ ਕੁਛ ਨਹੀਂ ਬਚਿਆ ਜੀ।
ਅੱਛਾ। ਹਾਂ। ਤੇ ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਜੀ ਦਿਹਾੜੀ ਦੱਪਾ ਕਰਨੇ ਜੀ।
ਦਿਹਾੜੀ।
ਪਹਿਲਾਂ ਪਹਿਲਾਂ ਝੋਨਾ ਲਾਇਆ, ਫਿਰ ਨਦੀਨ ਕੱਢਿਆ, ਫਿਰ ਕਮਾਦ ਗੋਡਿਆ, ਫਿਰ ਅਸੀਂ ਪੂਲਰਾਂ ਦੀ ਛੰਗਾਈ ਕਰਦੇ ਰਹੇ ਹਾਂ।
ਹੂੰ ਹੂੰ ਹੂੰ। ਅੱਛਾ
ਤੇ ਫਿਰ ਇਸ ਤੋਂ ਬਾਅਦ ਉਦੋਂ ਪਾਣੀ ਆ ਗਿਆ ਤੇ ਫਿਰ ਸਾਨੂੰ ਭੱਜ ਦੌੜ ਪੈ ਗਈ ਜੀ। ਪਾਕਿਸਤਾਨ ਇੱਥੋਂ ਹੈਗਾ ਜੀ ਇੱਕ ਕਿਲੋਮੀਟਰ ਤੇ ਅੱਧਾ ਕਿਲੋਮੀਟਰ ਹੈਗਾ ਇਹ ਪੁਲ ਹੈ ਤੇ ਇਸ ਤੋਂ ਬਾਅਦ ਅੱਗੇ ਹੈਗਾ ਦੋ ਦੋ ਕਿਲੋਮੀਟਰ ਹੈਗਾ ਹੈ ਬਾਰਡਰ ਏ।
ਅੱਛਾ।
ਤੇ ਕਿੰਨੇ ਦਿਨ ਹੋ ਗਏ ਇੱਥੇ ਤੁਸੀਂ ਇੱਥੇ?
ਅਸੀਂ ਸਾਨੂੰ ਹੋ ਗਿਆ ਹਫ਼ਤਾ ਕੁ ਹੋ ਗਿਆ ਸਾਨੂੰ।
ਹਫ਼ਤਾ ਕੁ ਹੋ ਗਿਆ।
ਹਾਂਜੀ।
ਹਾਂਜੀ। ਤੇ ਅਮ, ਕਿਹੋ ਜਿਹਾ ਨੁਕਸਾਨ ਤੁਹਾਡਾ ਸਾਰਾ ਘਰ ਦਾ ਹੋ ਗਿਆ?
ਹਾਂਜੀ, ਸਾਰਾ ਘਰ ਦਾ ਹੋ ਗਿਆ ਜੀ, ਸਭ ਕੁਛ ਹੀ ਡੁੱਬ ਗਿਆ ਜੀ ਸਾਡਾ।
ਹਾਂਜੀ, ਮੰਜੇ ਮੁੰਜੇ ਉਧਰ ਹੀ, ਬਿਸਤਰੇ ਸਭ ਕੁਛ ਹੀ।
ਜੀ ਹੂੰ।
ਹਾਂਜੀ।
ਹਾਂ, ਉਧਰ ਸਭ ਕੁਛ ਹੀ ਰੁੜ ਗਿਆ।
ਅੱਛਾ, ਠੀਕ ਹੈ।
ਨਾ ਕੋਈ ਬਿਸਤਰਾ, ਨਾ ਕੋਈ ਮੰਜਾ ਕੋਈ ਰਹਿ ਗਿਆ, ਨਾ ਕੋਈ ਸਾਡਾ ਕੋਈ ਕੁਛ ਹਿਸਾਬ ਨਾਲ ਕੋਈ ਚੀਜ਼ ਨਹੀਂ ਰਹਿ ਗਈ।
ਗਲ ਦੇ ਕੱਪੜੇ ਵੀ ਨਹੀਂ ਰਹਿ ਗਏ।
ਗਲ ਦੇ ਕੱਪੜੇ ਵੀ ਨਹੀਂ ਰਹਿ ਗਏ।
ਅੱਛਾ, ਉਹ
ਹਾਂ, ਤੇ ਅਸੀਂ ਇਸ ਤਰ੍ਹਾਂ ਫਿਰ ਭੁੰਜੇ ਆਣ ਕੇ ਤੇ ਇਸ ਤਰ੍ਹਾਂ ਪੈ ਗਿਆ ਲੰਮੇ, ਨਹੀਂ ਕੋਈ ਮੰਜਾ ਰਹਿ ਗਿਆ, ਨਹੀਂ ਕੋਈ ਗੱਲ ਨਹੀਂ ਬਾਤ, ਨਾ ਕੋਈ ਕੰਬਲ ਰਹਿ ਗਿਆ।
ਤੇ ਇੱਥੇ ਹੁਣ ਤੁਹਾਡੇ ਕੋਲ ਬਿਜਲੀ ਵੀ ਨਹੀਂ, ਕੁਛ ਨਹੀਂ ਹੈ ਨਾ?
ਹਾਂਜੀ, ਬਿਜਲੀ ਨਹੀਂ, ਕੁਛ
ਹੈ
ਹਾਂਜੀ, ਕੁਛ ਨਹੀਂ,
ਨਹੀਂ।
ਹੂੰ
ਕੁਛ ਨਹੀਂ।
ਮੱਛਰ ਜੀ ਤੋੜ ਤੋੜ ਕੇ ਖਾ ਚੱਲਿਆ ਸਾਨੂੰ ਤੇ।
ਹੂੰ। ਇੱਕ ਆਪਣੇ ਕੋਲੇ ਇੱਥੇ ਬੈਟਰੀ ਹੈਗੀ, ਉਹ ਦੇ ਜਾਓ ਇਹਨਾਂ ਨੂੰ ਹੈਂ।
ਹਾਂਜੀ ਹਾਂਜੀ।
ਹਾਂ,
ਹਾਂਜੀ।
ਹਾਂਜੀ।
ਵੈਸੇ ਉਹ ਆਏ ਸੀ, ਉਹਨਾਂ ਤੋਂ ਲੈ ਲੈਣੀ ਅਸੀਂ ਸਾਨੂੰ।
ਹਾਂਜੀ ਭਾਜੀ, ਅਸੀਂ ਦਿਹਾੜੀ ਤੇ ਪਾਈ ਤਰ੍ਹਾਂ ਕਰਨ ਆਏ ਹਾਂ।
ਜੀ।
ਇਹ ਚਲਦੀ ਨਹੀਂ ਹੈ, ਦੂਜੀ ਦੇ ਦਿਓ।
ਅੱਛਾ, ਇਹ ਦੱਬ ਕੇ ਰੱਖਣੀ ਪੈਂਦੀ।
ਹੈਂ, ਚਲਦੀ ਹੈ?
ਹਾਂਜੀ।
ਫਿਰ ਫਿਰ ਦੇ ਦਿਓ, ਦੇ ਦੇ ਦਿਓ ਜੇ ਚਲਦੀ ਹੈ।
ਦੱਬ ਕੇ ਰੱਖੇ, ਦੱਬ ਕੇ ਰੱਖਿਆ ਉਹਨੂੰ ਚੱਲ ਪਊ।
ਹਾਂ ਜੀ, ਚਲੋ ਜੇ ਮਾੜਾ ਮੋਟਾ ਕੋਈ ਸਾਨੂੰ ਪਤਾ ਹੁੰਦਾ ਤਾਂ ਅਸੀਂ ਬੈਟਰੀਆਂ ਲੈ ਆਉਂਦੇ ਘੱਟੋ।
ਠੀਕ ਹੈ ਜੀ। ਜੀ। ਹਾਂਜੀ।
ਹਾਂਜੀ।
ਤੇ
ਉਹ ਜਿਹੜੇ ਸਾਡੇ ਗ- ਨਾਲ ਗੱਡੀਆਂ ਦਾ ਸੀ, ਉਹਨਾਂ ਬੈਟਰੀਆਂ ਤੇ ਸੋਲਰ ਲਾਈਟਾਂ ਲੈ ਕੇ ਆਏ ਸੀ, ਉਹ ਉੱਥੇ ਅ, ਪ- ਉਸ ਪਿੰਡ 'ਚ ਦੇ ਕੇ ਆਏ।
ਹਾਂਜੀ। ਠੀਕ।
ਜੀ।
ਹਾਂਜੀ।
ਹਾਂਜੀ ਹਾਂ, ਅਸੀਂ ਤਾਂ
ਤੇ
ਅੱਛਾ, ਤੇ ਫਿਰ ਹੁਣ ਤੁ- ਤੁਹਾਡੇ ਕੋਈ ਮਦਦ ਕੇ ਲਈ ਆਇਆ ਕੋਈ ਤੁਹਾਡੇ?
ਹਾਂਜੀ, ਸਾਨੂੰ ਰਾਸ਼ਨ ਪਾਣੀ ਜੀ ਮਿਲਿਆ
ਹਾਂ ਸਰ, ਰਾਸ਼ਨ ਦੇ ਗਿਆ ਵੇ
ਹਾਂ
ਅਤੇ ਬਾਕੀ ਬਿਸਤਰਾ ਅਤੇ ਮੰਜੇ ਚਾਰ, ਅਸੀਂ ਆਖਿਆ ਮੰਜੇ ਚਾਰ ਸਾਨੂੰ ਦੇ
ਤੇ ਬਿਸਤਰੇ ਦੇ ਨਾਲ ਕੁਛ ਨਹੀਂ, ਮੰਜੇ ਮੁੰਜੇ ਨਹੀਂ।
ਹਾਂ ਹਾਂ ਹਾਂ।
ਜੋ ਅਤੇ ਬਿਸਤਰੇ ਦੇ ਜੋ ਅਤੇ ਬੱਚਿਆਂ ਦੇ ਕੱਪੜੇ ਦੇ ਜੋ। ਬੱਚੇ ਉਹ ਨਹਾਉਂਦੇ ਨੇ ਅਤੇ ਉਹ ਧੋ ਕੇ ਪਾਉਂਦੇ ਨੇ।
ਮਤਲਬ ਅਜੇ ਮੰਜੇ ਬਿਸਤਰੇ ਨਹੀਂ ਮਿਲੇ ਤੁਹਾਨੂੰ?
ਹਾਂਜੀ, ਨਹੀਂ ਮਿਲੇ।
ਨਹੀਂ ਜੀ, ਸਾਨੂੰ ਕੁਛ ਨਹੀਂ ਮਿਲਿਆ ਜੀ।
ਹੂੰ।
ਅਤੇ ਬਾਕੀ ਇਹ ਰਾਸ਼ਨ ਪਾਣੀ ਚਲੋ ਸਾਨੂੰ ਮਿਲਿਆ, ਐਵੇਂ ਕਾਹਤੋਂ ਝੂਠ ਮਾਰੀਏ ਅਸੀਂ।
ਰਾਸ਼ਨ ਵਾਲੇ ਮਿਲਿਆ।
ਹਾਂ,
ਅੱਛਾ ਅੱਛਾ।
ਹਾਂਜੀ, ਬਾਕੀ ਆਟਾ ਕੋਟਾ ਸਾਨੂੰ ਸਭ ਕੁਝ ਦੇ ਗਈ ਸਰਕਾਰ ਹੈ।
ਰਾਸ਼ਨ ਮਿਲਿਆ।
ਹਾਂ
ਚਲੋ ਜੇ ਸੇਵਾ ਕਰਨ ਵਾਲੇ ਆਉਂਦੇ ਨੇ ਤਾਂ ਸਾਨੂੰ ਦੇ ਕੇ ਗਏ ਜੀ।
ਹਾਂ। ਤੇ ਹੁਣ ਕਿਹੋ ਜਿਹੀ ਮਦਦ ਚਾਹੀਦੀ ਹੈ ਤੁਹਾਨੂੰ? ਕੀ
ਸਾਨੂੰ ਜੀ ਸਾਨੂੰ ਚਾਹੀਦੇ ਨੇ ਬਿਸਤਰੇ ਚਾਹੀਦੇ ਅਤੇ ਮੰਜੇ ਚਾਹੀਦੇ ਨੇ।
ਮੰਜੇ ਚਾਹੀਦੇ ਆ ਤੇ
ਹਾਂਜੀ।
ਹਾਂਜੀ, ਅਤੇ ਬੱਚਿਆਂ ਦੇ
ਕੱਪੜੇ?
ਹਾਂਜੀ,
ਕੱਪੜੇ
ਕੱਪੜੇ ਚਾਹੀਦੇ।
ਬੱਚਿਆਂ ਦੇ ਕੱਪੜੇ।
ਬੱਚਿਆਂ ਦੇ, ਬੱਚਿਆਂ ਦੇ ਕੱਪੜੇ ਚਾਹੀਦੇ।
ਹਾਂਜੀ ਹਾਂਜੀ।
ਹਾਂਜੀ, ਪ- ਪੰਜ ਬੱਚੇ ਵੀ।
ਅਤੇ ਦੋ ਜੀ ਆਪ ਆ, ਸੱਤ ਜੀ ਹਾਂ ਜੀ ਅਸੀਂ। ਅਤੇ ਬਾਕੀ ਸਾਨੂੰ ਚਲੋ ਜੀ ਜੋ ਪੈਸਾ ਧੇਲਾ ਸਾਡਾ, ਅਸੀਂ ਮਿਹਨਤ ਕੀਤੀ ਸੀ, ਸਭ ਰੁੜ ਗਿਆ ਜੀ।
ਹੂੰ। ਸਭ ਰੁੜ ਗਿਆ।
ਹਾਂਜੀ।
ਕਾਹਲੀ ਨਾਲ ਬੱਚੇ ਕੱਢ ਕੇ ਲਿਆਂਦੇ ਜੀ।
ਫਿਰ ਤਾਂ ਤੁਹਾਨੂੰ ਕੈਸ਼ ਵੀ, ਨਗਦੀ ਵੀ ਚਾਹੀਦੀ ਥੋੜੀ ਮੋਟੀ ਮਦਦ ਨਾ, ਨਗਦੀ ਵੀ।
ਹਾਂਜੀ। ਅਤੇ ਚਲੋ ਬਾਊ ਜੀ ਆਪਾਂ ਨਹੀਂ ਬਾਊ ਜੀ, ਚਿੱਟੇ ਅਨਪੜ੍ਹ ਜੀ।
ਤੇ ਬੱਚੇ ਪੜ੍ਹਦੇ ਜੀ ਆਪਣੇ?
ਚਿੱਟੇ ਨੂੰ ਪਾੜਿਆ ਜੀ, ਬੱਚਾ
ਅੱਛਾ
ਹਾਂਜੀ।
ਕੋਈ ਨਹੀਂ ਪੜਦਾ।
ਅੱਛਾ, ਕੋਈ ਨਹੀਂ ਪੜ੍ਹਦੇ।
ਨਹੀਂ, ਕੋਈ ਨਹੀਂ ਪੜ੍ਹਦਾ ਜੀ।
ਹਾਂਜੀ।
ਤੇ
ਅਸੀਂ ਜੀ ਮਿਹਨਤ ਕਰਨੇ ਆ, ਮੰਮੀ ਡੈਡੀ ਸਾਡਾ ਪੂਰਾ ਹੋ ਗਿਆ ਅਤੇ ਅਸੀਂ ਹੁਣ ਇਹਨਾਂ ਦੇ ਸਿਰ 'ਤੇ ਅਸੀਂ ਮੰਮੀ ਡੈਡੀ ਹਾਂ।
ਤੁਸੀਂ ਪਹਿਲਾਂ ਤੋਂ ਹੀ ਇੱਥੇ ਰਹਿਣ ਵਾਲੇ ਹੋ?
ਹਾਂਜੀ, ਸਾਨੂੰ ਹੋ ਗਏ ਨੇ ਸਾਨੂੰ ਸਾਨੂੰ ਦੋ ਸਾਲ ਹੋ ਗਏ ਨੇ।
ਹਾਂਜੀ, ਸਾਨੂੰ ਹੋ ਗਿਆ ਵਾ ਚਿਰ, ਦੋ ਸਾਲ ਹੋ
ਤੇ ਪਹਿਲਾਂ ਕਿੱਥੇ ਰਹਿੰਦੇ ਸੀ?
ਹਾਂਜੀ, ਪਹਿਲਾਂ ਅਸੀਂ ਦਰਿਆਓਂ ਪਾਰ ਰਹਿੰਦੇ ਹਾਂ ਜੀ।
ਗਏ। ਇੱਧਰੋਂ ਪਾਰ ਹੀ ਰਹੀਦੇ।
ਦਰਿਆਵਾਂ ਪਾਰ।
ਹਾਂਜੀ।
ਹਾਂਜੀ, ਕਿਸੇ ਡੇਰੇ 'ਤੇ ਰਹਿੰਦੇ ਹਾਂ।
ਅੱਛਾ।
ਉਹ ਵੀ ਤੁਹਾਡੇ ਵਰਗੇ ਬਾਊ ਜੀ ਸਾਨੂੰ ਮਿਲੇ ਨੇ
ਸਾਨੂੰ ਨਾ ਆਪਣੇ ਜੀ।
ਹੂੰ।
ਅਤੇ ਬਾਬੇ ਸਾਡੇ ਚੰਗੇ ਹਨ, ਜਿਨ੍ਹਾਂ ਨੇ ਸਾਨੂੰ ਆਪਣੇ ਡੇਰੇ 'ਤੇ ਬਹਾਇਆ ਹੈ।
ਅੱਛਾ,
ਹਾਂ।
ਅਤੇ ਉਹਨਾਂ ਨੇ ਕਦੀ ਸਾਨੂੰ ਮਾੜਾ ਚੰਗਾ ਵਾਤਾਵਰਨ ਨਹੀਂ ਕਦੀ ਬੋਲਿਆ, ਐਵੇਂ ਕਾਹਤੋਂ ਅਸੀਂ ਕਿਸੇ ਦੀ ਬਦਨਾਮੀ ਕਰੀਏ। ਅਤੇ ਚਲੋ ਬਾਊ ਜੀ, ਸਾਨੂੰ ਕੋਈ ਲੀੜਾ ਕੱਪੜਾ ਮਿਲ ਜਾਏ, ਸਾਨੂੰ ਇੰਨਾ ਹੀ ਬੜਾ ਜੀ।
ਚਲੋ ਜੀ, ਕੋਈ ਨਹੀਂ, ਅਸੀਂ ਤੁਹਾਡੀ ਗੱਲ ਪਹੁੰਚਾ ਦਾਂਗੇ।
ਧੰਨਵਾਦ ਜੀ।
ਅਸੀਂ ਤਾਂ ਹੈਗੇ ਪੱਤਰਕਾਰ, ਅਸੀਂ ਗੱਲ ਜ਼ਰੂਰ ਤੁਹਾਡੀ ਸ- ਪਹੁੰਚਾ ਦਾਂਗੇ।
ਠੀਕ ਹੈ ਜੀ। ਚਲੋ ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਅੱਛਾ, ਠੀਕ, ਮਿਹਰਬਾਨੀ।
ਓਕੇ।
ਅ, ਹਾਲ ਦੇਖੋ ਇਹਨਾਂ ਦੀ। ਫੇਰ ਬਾਰ-ਬਾਰ ਅਸੀਂ ਪਹਿਲਾਂ ਵੀ ਪਿੰਡਾਂ ਜਾ ਕੇ ਇਹਨਾਂ ਦੀ, ਹੁਣ ਇਹਨਾਂ ਦੀਆਂ ਲੋੜਾਂ ਕੀ ਨੇ, ਇੱਥੇ ਆ ਕੇ ਗਰਾਊਂਡ ਤੇ ਆ ਕੇ ਪਤਾ ਲੱਗਦਾ ਇਹਨਾਂ ਕਹਿੰਦੇ ਖਾਣ ਪੀਣ ਦਾ ਸਮਾਨ ਮਿਲਦਾ। ਹੁਣ ਇਹਨਾਂ ਨੂੰ ਚਾਹੀਦੇ ਆ ਮੰਜੇ, ਬਿਸਤਰੇ, ਕੱਪੜੇ, ਬੱਚਿਆਂ ਦੇ ਕੱਪੜੇ ਖਾਸ ਕਰਕੇ ਇਹਨਾਂ ਨੂੰ ਅ, ਚਾਹੀਦੇ ਆ ਰਹਿਣ ਲਈ ਜਗ੍ਹਾ, ਅ, ਮਤਲਬ ਸਮਾਨ ਚਾਹੀਦਾ ਘਰ ਦਾ ਤੇ ਕੱਪੜੇ, ਤੇ ਘਰ ਇਹਨਾਂ ਦਾ ਜਿਹੜਾ ਨੁਕਸਾਨਿਆ ਗਿਆ ਉਹਦੀ ਭਰਪਾਈ ਵੀ ਚਾਹੀਦੀ ਹੈ। ਜਦੋਂ ਪਾਣੀ ਉਤਰ ਜਾਏਗਾ, ਜਾਣਗੇ ਆਪਣੇ, ਤੇ ਉਹਦਾ ਘਰ ਦਾ ਵੀ ਜ਼ਰੂਰ ਕੋਈ ਸਰਕਾਰ ਨੂੰ ਜਾਂ ਜਿਹੜੀਆਂ ਵੀ ਜਥੇਬੰਦੀਆਂ ਹੈਗੀਆਂ ਉਹਨਾਂ ਨੂੰ ਘਰ ਬਣਾ ਕੇ ਜਾਂ ਘਰ ਵਾਸਤੇ ਇਹਨਾਂ ਨੂੰ ਪੈਸੇ ਦੇਣੇ ਚਾਹੀਦੇ ਆ। ਇਹ ਸਾਨੂੰ ਮਹਿਸੂਸ ਹੋਇਆ ਇਸ ਗੱਲ ਤੇ। ਬਹੁਤ ਬਹੁਤ ਮਿਹਰਬਾਨੀ।